ਦੋਸਤੋ, ਜਿਵੇਂ ਕਿ ਸਾਨੂੰ ਪਤਾ ਹੈ, ਪੰਜਾਬ ਦੇ ਵਿੱਚ ਬਹੁਤ ਸਾਰੇ ਬਾਬੇ ਜਿਹੜੇ ਆ ਉਹ ਮਸ਼ਹੂਰ ਹੋ ਰਹੇ ਨੇ। ਤਾਂ ਜਿਵੇਂ ਕਿ ਸਾਨੂੰ ਪਤਾ ਹੈ, ਪਿਛਲੇ ਕੁਝ ਦਿਨੀ ਪਹਿਲਾਂ ਬਾਬਾ ਮਲਿਕ, ਜੋ ਕਿ ਇੱਕ ਬਾਬਾ ਸੀ, ਜੋ ਕਿ ਸੰਗਤ ਦੇ ਸਾਹਮਣੇ ਆ ਕੇ ਲਾਈਵ ਉਸਨੇ ਆਪਣੇ ਬਾਰੇ ਸਾਰੀਆਂ ਗੱਲਾਂ ਸੱਚੀਆਂ ਦੱਸੀਆਂ ਸੀ। ਤਾਂ ਅੱਜ ਉੱਥੇ ਹੀ ਜਿਹੜੇ ਸ਼ਿਵਨਾਥ ਮੋਗਾ, ਜਿਨ੍ਹਾਂ ਬਾਰੇ ਤੁਸੀਂ ਜਾਣਦੇ ਹੋਵੋਗੇ, ਉਹ ਵੀ ਇੱਕ ਵਾਰ ਲਾਈਵ ਆਏ ਨੇ ਤੇ ਉਹਨਾਂ ਨੇ ਵੀ ਆਪਣੀ ਸਾਰੀ ਸੱਚਾਈ ਹੈ ਜਿਹੜੀ ਲੋਕਾਂ ਸਾਹਮਣੇ ਬਿਆਨ ਕੀਤੀ ਹੈ। ਉਹਨਾਂ ਦੁਆਰਾ ਦੱਸਿਆ ਗਿਆ ਹੈਗਾ ਕਿ ਜਿਹੜੇ ਜਦੋਂ ਉਹ ਸੰਗਤ ਦੇ ਵਿੱਚ ਹੁੰਦੇ ਨੇ, ਤਾਂ ਜਦੋਂ ਉੱਥੇ ਢੋਲ ਜਾਂ ਫਿਰ ਉਸ ਟਾਈਮ ਜੋ ਕਿ ਪੀਰਾਂ ਦੇ Song ਚੱਲਦੇ ਨੇ, ਤਾਂ ਉਸ ਦੇ ਨਾਲ ਉਹਨਾਂ ਦੇ ਵਿੱਚ ਲੋਰ ਆ ਜਾਂਦੀ ਹੈ ਤੇ ਸਰੀਰ ਹੈ ਜਿਹੜਾ ਉਹ ਨੱਚਣ ਦੇ ਵਾਂਗ ਲੱਗ ਜਾਂਦਾ ਹੈ। ਉਹਨਾਂ ਨੇ ਦੱਸਿਆ ਕਿ ਜਦੋਂ ਉਹਨਾਂ ਦੇ ਵਿੱਚ ਲੋਰ ਆ ਜਾਂਦੀ ਹੈ ਤੇ ਜਦੋਂ ਕਦੇ ਵੀ ਕੋਈ ਸੰਗਤ ਵਾਲਾ ਬੰਦਾ ਉੱਥੇ ਆਉਂਦਾ ਹੈਗਾ ਸੰਗਤ ਦੇ ਵਿੱਚ, ਤੇ ਜਦੋਂ ਉਹ ਮੱਥਾ ਟੇਕਦਾ ਤੇ ਜਿਹੜੀ ਗੱਲ ਵੀ ਉਹ ਪੀਰ ਦੇ ਦਰਬਾਰ ਦੇ ਵਿੱਚ ਕਹਿ ਖੜ੍ਹ ਕੇ ਕਹਿੰਦੇ ਨੇ ਤੇ ਉਹ ਸੱਚੀ ਹੋ ਜਾਂਦੀ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਸਾਰਾ ਇੱਕ ਲੋਰ ਦਾ ਕੰਮ ਹੁੰਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਅਸੀਂ ਵਿਆਹ ਸ਼ਾਦੀ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਡੀਜੇ ਲੱਗਿਆ ਹੁੰਦਾ ਹੈ ਤੇ ਸਾਡਾ ਨੱਚਣ ਨੂੰ ਜੀ ਕਰਦਾ, ਤਾਂ ਉਸੇ ਤਰੀਕੇ ਦੇ ਨਾਲ ਜਦੋਂ ਪੀਰਾਂ ਦੇ ਦਰਬਾਰ ਦੇ ਵਿੱਚ ਕੋਈ ਢੋਲ ਵੱਜ ਰਿਹਾ ਹੁੰਦਾ ਹੈ ਜਾਂ ਫਿਰ ਪੀਰਾਂ ਦੇ ਭਜਨ ਬੰਦਗੀ ਦੇ ਗੀਤ ਚੱਲਦੇ ਨੇ, ਤਾਂ ਉਹਨਾਂ ਦੇ ਵਿੱਚ ਵੀ ਇੱਕ ਲੋਰ ਹੈ ਜਿਹੜੀ ਉਹ ਆ ਜਾਂਦੀ ਹੈ, ਜਿਸ ਤੋਂ ਬਾਅਦ ਜਿਵੇਂ ਜਿਵੇਂ ਉਹ ਜਿਹੜੀ ਗੱਲ ਮੂੰਹ ਦੇ ਵਿੱਚੋਂ ਕੱਢਦੇ ਨੇ ਉਹ ਸੱਚੀ ਹੋ ਜਾਂਦੀ ਹੈ ਤੇ ਜਿਸ ਦੇ ਨਾਲ ਲੋਕਾਂ ਦੀ ਸ਼ਰਧਾ ਪੀਰਾਂ ਦੇ ਵਿੱਚ ਹੈ ਜਿਹੜੀ ਉਹ ਵੱਧ ਜਾਂਦੀ ਹੈ। ਤੇ ਉਹਨਾਂ ਨੇ ਕਿਹਾ ਕਿ ਉਹ ਇੱਕ ਤਜਸਵੀ ਬੰਦੇ ਹੈ ਤੇ ਉਹਨਾਂ ਦੁਆਰਾ ਜਿਹੜਾ ਹੈਗਾ ਇੱਕ ਤਪ ਕੀਤਾ ਗਿਆ ਹੈਗਾ ਤੇ ਬੰਦਗੀ ਕੀਤੀ ਜਾਂਦੀ ਹੈ ਪੀਰਾਂ ਦੀ, ਜਿਸ ਦੇ ਨਾਲ ਉਹਨਾਂ ਦੀ ਕਹੀ ਗੱਲ ਹਰ ਇੱਕ ਸੱਚੀ ਹੋ ਜਾਂਦੀ ਹੈ।
ਦੋਸਤੋ, ਜਿਵੇਂ ਕਿ ਸਾਨੂੰ ਪਤਾ ਹੈ, ਪੰਜਾਬ ਦੇ ਵਿੱਚ ਬਹੁਤ ਸਾਰੇ ਬਾਬੇ ਜਿਹੜੇ ਆ ਉਹ ਮਸ਼ਹੂਰ ਹੋ ਰਹੇ ਨੇ। ਤਾਂ ਜਿਵੇਂ ਕਿ ਸਾਨੂੰ ਪਤਾ ਹੈ, ਪਿਛਲੇ ਕੁਝ ਦਿਨ ਹੀ ਪਹਿਲਾਂ ਬਾਬਾ ਮਲਿਕ, ਜੋ ਕਿ ਇੱਕ ਬਾਬਾ ਸੀ, ਜੋ ਕਿ ਸੰਗਤ ਦੇ ਸਾਹਮਣੇ ਆ ਕੇ ਲਾਈਵ ਉਸਨੇ ਆਪਣੇ ਬਾਰੇ ਸਾਰੀਆਂ ਗੱਲਾਂ ਸੱਚੀਆਂ ਦੱਸੀਆਂ ਸੀ।
ਬਾਕੀ ਤੁਸੀਂ ਕੀ ਸੋਚਦੇ ਹੋ, ਕਿ ਇਹ ਉਹਨਾਂ ਦੀ ਗੱਲ ਸੱਚ ਹੈ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।
ਤਾਂ ਅੱਜ।